ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ Punjabi kitchen vlogs ਤੇ।
ਵਧੀਆ ਹਵਾ ਚੱਲਦੀ ਆ ਹਨਾ।
ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ ਜੀ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਹੱਸਦੇ ਵਸਦੇ ਰੱਖਣ ਜੀ। ਅੱਜ ਮੌਸਮ ਬਹੁਤ ਵਧੀਆ ਸੀਗਾ ਜੀ, ਬੱਦਲਵਾਈ ਬਣੀ ਹੋਈ ਸੀ ਤੇ ਦੁਪਹਿਰ ਤੋਂ ਲੈ ਕੇ ਮੀਂਹ ਵੀ ਪੈ ਰਿਹਾ ਸੀਗਾ, ਹਵਾ ਚੱਲ ਰਹੀ ਸੀ ਨਾਲ। ਅੱਜ ਠੰਡਾ ਮੌਸਮ ਸੀ ਤੇ ਬੱਦਲ ਬਹੁਤ ਵਧੀਆ ਲੱਗਦੇ ਸੀ ਤੇ ਬਾਹਰ ਆਪਾਂ ਵੀਡੀਓ ਬਣਾ ਲਈ ਸੀ, ਫਿਰ ਕਲਿੱਪ ਲਈ ਸੀ ਦਿਖਾਉਣ ਲਈ। ਬਹੁਤ ਵਧੀਆ ਲੱਗਦਾ ਜੀ ਜਦੋਂ ਮੌਸਮ ਵਧੀਆ ਹੁੰਦਾ। ਤੇ ਮੀਂਹ ਪਹਿਲਾਂ ਦੋ ਵਾਰੀ ਪੈ ਕੇ ਹਟ ਚੁੱਕਿਆ ਇੱਥੇ, ਫਿਰ ਉਸ ਤੋਂ ਬਾਅਦ ਫਿਰ ਦੁਬਾਰੇ ਪੈਣ ਲੱਗ ਗਿਆ ਸੀਗਾ, ਫਿਰ ਸ਼ਾਮ ਤੱਕ ਥੋੜ੍ਹਾ ਥੋੜ੍ਹਾ ਪਈ ਗਿਆ ਜੀ। ਇੱਧਰ ਆਪਾਂ ਦਿਖਾਉਂਦੇ ਹਾਂ ਜੀ ਖੇਤਾਂ ਦਾ ਵਿਊ ਤੁਹਾਨੂੰ, ਬੱਦਲਵਾਈ ਦੇ ਵਿੱਚ ਮੀਂਹ 'ਚ ਕਿੰਨੇ ਵਧੀਆ ਲੱਗਦੇ ਨੇ ਜੀ। ਹਰੇਵਾਈ ਹੈ ਸਾਰੀ ਕਿਤੇ, ਬਹੁਤ ਵਧੀਆ ਲੱਗਦਾ ਜੀ ਖੇਤਾਂ ਦੇ ਵਿੱਚ ਬਾਹਰ। ਹਵਾ ਠੰਡੀ ਠੰਡੀ ਚੱਲ ਰਹੀ ਸੀ। ਇੱਧਰ ਇੱਧਰ ਹੈ ਜੀ ਰੋਡ ਆਪਣਾ ਨਾਲ, ਇੱਧਰ ਖੇਤ ਨੇ। ਤੇ ਹੁਣ ਜਿਹੜੇ ਟਾਈਮ 'ਤੇ ਮੈਂ ਐਡੀਟਿੰਗ ਕਰ ਰਹੀ ਹਾਂ ਜੀ, ਵੀਡੀਓ ਤੋਂ ਥੋੜ੍ਹਾ ਟਾਈਮ ਪਹਿਲਾਂ ਹੀ, ਉਸ ਟਾਈਮ 'ਤੇ ਵੀ ਮੀਂਹ ਪੈ ਰਿਹਾ ਸੀ ਆਪਣੇ। ਬਹੁਤ ਸੋਹਣਾ ਲੱਗਦਾ ਸੀਗਾ ਜੀ, ਐਂ ਜੀ ਕਰਦਾ ਸੀ ਵੀ ਬਾਹਰ ਹੀ ਖੜ੍ਹੇ ਰਹੀਏ। ਕਾਲੇ ਬੱਦਲ, ਕੋਈ ਇੱਧਰ ਨੂੰ ਜਾ ਰਹੇ ਸੀ, ਕੋਈ ਇੱਧਰ ਨੂੰ ਜਾ ਰਹੇ ਸੀਗੇ। ਇਸ ਤੋਂ ਬਾਅਦ ਫਿਰ ਆਪਾਂ ਕੰਮ ਕਰਾਂਗੇ ਜੀ। ਇੱਧਰ ਬਾਹਰ ਆਪਾਂ ਕਲਿੱਪ ਲੈ ਲਈ ਸੀ, ਨਾਲ ਮੱਝਾਂ ਨੂੰ ਪਾਣੀ ਪਿਆ ਹੋਇਆ ਸੀਗਾ। ਇੱਥੇ ਮੀਂਹ ਪੈਣ ਲੱਗ ਗਿਆ ਸੀ ਜੀ ਦੁਬਾਰੇ ਫਿਰ। ਉਸ ਤੋਂ ਬਾਅਦ ਫਿਰ ਹੁਣ ਹਨੇਰੀ ਤੱਕ ਵੀ ਪੈ ਰਿਹਾ ਜੀ, ਕਦੇ ਥੋੜ੍ਹਾ ਜਿਹਾ ਘੱਟ ਜਾਂਦਾ, ਥੋੜ੍ਹਾ ਜਿਹਾ ਵੱਧ ਜਾਂਦਾ ਜੀ, ਤਾਂ ਪਈ ਜਾਂਦਾ ਦੁਬਾਰੇ ਤੋਂ ਚਾਰ ਕੁ ਵਜੇ ਤੋਂ ਬਾਅਦ। ਮੌਸਮ ਠੰਡਾ ਸੀ ਤੇ ਅੱਜ ਆਪਾਂ ਫਿਰ ਬਣਾ ਲਏ ਸੀਗੇ ਛੋਲੇ ਪੂਰੀਆਂ। ਛੋਲੇ ਆਪਣੇ ਭਿਉਂ ਕੇ ਰੱਖੇ ਹੋਏ ਨੇ, ਬਾਅਦ ਦੇ ਵਿੱਚ ਬਣਾਵਾਂਗੇ ਜੀ ਇੱਥੇ। ਅੱਜ ਤੁਹਾਨੂੰ ਬਾਹਰ ਵੀ ਦਿਖਾ ਦਿੱਤਾ ਜੀ। ਇੱਥੇ ਲਾ ਰਹੀ ਸੀ ਜੀ ਮੈਂ ਤੜਕਾ। ਅੱਜ ਬਣਾਵਾਂਗੇ ਚਿੱਟੇ ਛੋਲੇ। ਇਹ ਭਿਉਂ ਕੇ ਰੱਖੇ ਹੋਏ ਸੀ ਪਹਿਲਾਂ ਆਪਣੇ, ਹੁਣ ਇਹਦੇ ਵਿੱਚ ਪਾ ਲਏ ਨੇ ਆਪਾਂ, ਸੀਟੀਆਂ ਵਜਾ ਲਾਂਗੇ ਜੀ ਇਹਦੀਆਂ। ਇੱਧਰ ਧਰਿਆ ਹੋਇਆ ਥੋੜ੍ਹਾ ਜਿਹਾ ਦੁੱਧ ਆਪਾਂ, ਇਹਦਾ ਬਣਾਵਾਂਗੇ ਜੀ ਪਨੀਰ। ਛੋਲਿਆਂ 'ਚ ਪਨੀਰ ਪਾ ਕੇ ਬਣਾਵਾਂਗੇ। ਤੇ ਅੱਜ ਜੀਰਾ ਹੈ ਨਹੀਂ ਜੀ ਆਪਣੇ ਕੋਲ, ਮਿਲਿਆ ਨਹੀਂ ਹੈਗਾ, ਲਿਆਉਣ ਵਾਲਾ ਹੈ। ਤੇ ਤੇਜ਼ ਪੱਤਾ ਪਾ ਲਾਂਗੇ, ਵੱਡੇ ਕਰਕੇ ਦੋ ਹਿੱਸੇ ਕਰਕੇ ਪਾ ਦਿੱਤੇ ਨੇ।
ਤੇ ਪਿਆਜ਼ ਤੇ ਲਸਣ, ਟਮਾਟਰ ਆਪਾਂ ਫੇਰ ਪਾਵਾਂਗੇ ਜੀ ਅਲੱਗ। ਤੜਕਾ ਲਾ ਰਹੀ ਹਾਂ ਜੀ ਅੱਜ ਦੇਸੀ ਘਿਓ ਦਾ। ਪਨੀਰ ਬਣਾ ਕੇ ਆਪਾਂ ਦੱਬ ਕੇ ਰੱਖ ਦਾਂਗੇ ਉਧਰ, ਜਦ ਤੱਕ ਆਪਣੀ ਇੱਧਰ ਸਬਜ਼ੀ ਬਣੂਗੀ। ਪਨੀਰ ਤਾਂ ਬਾਅਦ ਦੇ ਵਿੱਚ ਹੀ ਚਾਹੀਦਾ ਜੀ ਆਪਾਂ ਨੂੰ। ਇਹਦੇ ਵਿੱਚ ਟਮਾਟਰ ਪੀਸ ਕੇ ਰੱਖ ਲਿਆ ਜੀ, ਪੇਸਟ ਬਣਾ ਲਿਆ ਇਹਦਾ ਵੀ। ਅੱਜ ਮੀਂਹ ਸਵੇਰ ਦਾ ਦੋ ਤਿੰਨ ਵਾਰੀ ਪੈ ਗਿਆ ਜੀ, ਹੁਣ ਵੀ ਥੋੜਾ ਥੋੜਾ ਪੈ ਰਿਹਾ, ਜ਼ਿਆਦਾ ਤਾਂ ਨਹੀਂ ਹੈਗਾ। ਇੱਧਰ ਦੁੱਧ ਨੂੰ ਉਬਾਲੀ ਆ ਗਈ ਆਪਣੀ। ਇਹ ਪਾ ਦਿੰਦੇ ਆ ਜੀ ਇਹਦੇ ਵਿੱਚ ਨਿੰਬੂ ਸੱਤ ਆਪਾਂ ਪੀਸ ਲਿਆ ਸੀ ਮੈਂ। ਕੱਲੇ ਛੋਲੇ ਬਣਾਉਣ ਦੀ ਸਲਾਹ ਸੀਗੀ ਜੀ ਪਹਿਲਾਂ ਤਾਂ, ਫਿਰ ਬਾਅਦ ਦੇ ਵਿੱਚ ਸਲਾਹ ਹੋ ਗਈ ਚਲੋ ਪਨੀਰ ਪਾ ਲੈਂਦੇ ਆਪਾਂ ਇਹਦੇ ਵਿੱਚ। ਨਾਲੇ ਅੱਜ ਮੌਸਮ ਵਧੀਆ ਜੀ, ਹਵਾ ਵੀ ਚੱਲਦੀ ਹੈ। ਪਹਿਲਾਂ ਤਾਂ ਨਹੀਂ ਮੀਂਹ ਪੈਂਦਾ ਸੀਗਾ, ਹਵਾ ਨਹੀਂ ਚੱਲਦੀ ਸੀ ਜੀ। ਮੀਂਹ ਪੈ ਕੇ ਜਦੀ ਵੱਧ ਗਰਮੀ ਹੋ ਜਾਂਦੀ ਸੀ ਉਦੋਂ ਵੀ। ਅੱਜ ਹਵਾ ਚੱਲ ਰਹੀ ਹੈ ਨਾਲ, ਬਹੁਤ ਵਧੀਆ ਮੌਸਮ ਆ ਬਾਈ। ਜੇ ਦਿਲ ਕਰਿਆ ਤਾਂ ਆਪਾਂ ਇਹਦੇ ਨਾਲ ਪੂਰੀਆਂ ਬਣਾ ਲਾਂਗੇ ਜੀ ਅੱਜ। ਲਓ ਜੀ, ਪਨੀਰ ਆਪਣਾ ਫਟ ਗਿਆ ਸਾਰਾ, ਦੁੱਧ ਪਾਣੀ ਅਲੱਗ ਹੋ ਗਿਆ। ਦੋ ਕੁ ਮਿੰਟ ਇਹਨੂੰ ਆਪਾਂ ਰੱਖ ਦਿੰਦੇ ਹਾਂ ਜੀ, ਫਿਰ ਪੌਣੇ ਦੇ ਵਿੱਚ ਪਾ ਕੇ ਇਹਨੂੰ ਦੱਬ ਕੇ ਰੱਖ ਦਾਂਗੇ। ਇਹ ਟਮਾਟਰ ਪਾ ਦਿੰਦੇ ਹਾਂ ਜੀ ਆਪਾਂ ਇਹਦੇ ਵਿੱਚ। ਅੱਜ ਲਾਲ ਮਿਰਚ ਪਾ ਲਾਂਗੇ ਇਹਦੇ ਵਿੱਚ, ਹਰੀਆਂ ਆਪਣੀਆਂ ਖਤਮ ਹੋ ਗਈਆਂ। ਥੋੜਾ ਜਿਹਾ ਪਾਣੀ ਪਾ ਦਿੰਦੇ ਹਾਂ ਇਹਦੇ ਨਾਲ ਆਪਾਂ, ਚੰਗੀ ਤਰ੍ਹਾਂ ਭੁੰਨ ਲਾਂਗੇ ਮਸਾਲੇ ਨੂੰ।
ਛੋਲੇ ਆਪਣੇ ਉਬਲ ਗਏ ਜੀ ਇੱਧਰ, ਚਾਰ ਪੰਜ ਸੀਟੀਆਂ ਵੱਜ ਗਈਆਂ, ਬੰਦ ਕਰਤਾ ਗੈਸ। ਤੇ ਇੱਧਰ ਤੜਕਾ ਵੀ ਆਪਣਾ ਤਿਆਰ ਹੈ। ਇਹ ਲੂਣ, ਮਿਰਚ, ਹਲਦੀ ਪਾ ਦਿੰਦੇ ਹਾਂ ਜੀ ਆਪਾਂ ਇਹਦੇ ਵਿੱਚ। ਤੇ ਨਾਲ ਪਾ ਦੂੰਗੀ ਜੀ ਗਰਮ ਮਸਾਲਾ, ਅੱਧਾ ਚਮਚਾ ਇਹਦਾ ਪਾ ਲਿਆ ਜੀ। ਪਾਣੀ ਪਾ ਕੇ ਹੁਣ ਇਹਨੂੰ ਆਪਾਂ ਫੇਰ ਚੰਗੀ ਤਰ੍ਹਾਂ ਭੁੰਨ ਲਾਂਗੇ ਜੀ, ਜਿੰਨਾ ਚਿਰ ਇਹ ਘਿਓ ਨਹੀਂ ਛੱਡਦਾ। ਫੇਰ ਇਹਦੇ ਵਿੱਚ ਛੋਲੇ ਪਾਵਾਂਗੇ। ਢੱਕ ਦਿੰਦੇ ਆ ਇਹਨੂੰ ਆਪਾਂ। ਛਿੱਟੇ ਜੇ ਮਾਰਦਾ ਜੀ ਫਿਰ ਜ਼ੋਰ ਨਾਲ, ਪਾਣੀ ਪਾਈ ਹੋਣ ਕਰਕੇ ਗੈਸ ਜ਼ਿਆਦਾ ਖਰਾਬ ਹੋ ਜਾਂਦਾ, ਤਾਂ ਕਰਕੇ ਆਪਾਂ ਢੱਕ ਦਿੱਤਾ ਜੀ। ਗੈਸ ਕਰ ਦਿੰਦੇ ਆ ਮੀਡੀਅਮ, ਘੱਟ ਕਰਿਆ ਹੋਇਆ ਸੀ ਮੇਰਾ, ਲੂਣ ਮਿਰਚ ਪਾਉਣ ਲੱਗੇ ਘੱਟ ਕਰ ਲਿਆ ਸੀ। ਮਸਾਲਾ ਆਪਣਾ ਤਿਆਰ ਹੈ ਜੀ, ਘਿਓ ਛੱਡ ਦਿੱਤਾ ਮਸਾਲੇ ਨੇ। ਹੁਣ ਆਪਾਂ ਇਹਦੇ ਵਿੱਚ ਇਹ ਛੋਲੇ ਪਾ ਦਿੰਦੇ ਹਾਂ ਤੇ ਨਾਲੇ ਪਾਣੀ ਪਾ ਦਾਂਗੇ ਜੀ। ਇਹ ਛੋਲਿਆਂ ਦੇ ਵਿੱਚ ਮੈਂ ਨੂਣ ਨਹੀਂ ਪਾਉਂਦੀ ਹੁੰਦੀ ਜੀ ਉਬਾਲਣ ਲੱਗੇ, ਬਸ ਇਕੱਲਾ ਪਾਣੀ ਪਾ ਕੇ ਫਿੱਕੇ ਹੀ ਉਬਾਲ ਲੈਂਦੀ ਹੁੰਦੀ ਹਾਂ। ਜੇ ਕਦੇ ਭਿਉਣੇ ਭੁੱਲ ਜਾਈਏ ਫੇਰ ਨੂਣ ਪਾ ਕੇ ਉਬਾਲ ਲੈਂਦੀ ਹੁੰਦੀ ਹਾਂ, ਨਹੀਂ ਤਾਂ ਇਹ ਬਿਨਾਂ ਨੂਣ ਤੋਂ ਵੀ ਬਹੁਤ ਵਧੀਆ ਉਬਲ ਜਾਂਦੇ ਨੇ, ਸੌਫਟ ਹੋ ਜਾਂਦੇ ਨੇ ਪੂਰੇ। ਤੇ ਹੋਰ ਪਾਣੀ ਪਾ ਦਿੰਦੇ ਆਪਾਂ। ਇੱਧਰ ਧਰ ਲਿਆ ਜੀ ਮੈਂ ਦੁੱਧ ਉਬਾਲੀ ਆਉਣ ਲਈ, ਪੀਣ ਵਾਲਾ ਤੇ ਦਹੀਂ ਵਾਲਾ ਦੁੱਧ। ਇਹ ਮੈਂ ਕੱਟ ਰਹੀ ਸੀ ਜੀ ਅਮਰੂਦ, ਤੋਤੇ ਖਰਾਬ ਕਰ ਦਿੰਦੇ ਨੇ ਜੀ। ਇਹ ਪੰਜ ਚਾਰ ਕਲ ਮਿਲੇ ਸੀਗੇ, ਇਹਨਾਂ ਨੂੰ ਆਪਾਂ ਕੱਟ ਕੇ ਖਾ ਲੈਂਦੇ ਹਾਂ ਜੀ ਲੂਣ ਲਾ ਕੇ। ਸਬਜ਼ੀ ਆਪਣੀ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਨੀਰ ਪਾ ਦਾਂਗੇ। ਇਹ ਪਨੀਰ ਕੱਟ ਲਿਆ, ਇਹ ਪਾ ਦਾਂਗੇ। ਮੇਥੀ ਆਪਾਂ ਇਹਦੇ ਵਿੱਚ ਪਾ ਦਿੱਤੀ ਸੀ ਜੀ ਪਹਿਲਾਂ, ਜਦੋਂ ਇਹ ਅੱਧ ਰਿੱਝੀ ਜਿਹੀ ਹੋ ਗਈ ਸੀ ਉਦੋਂ ਆਪਾਂ ਇਹਦੇ ਵਿੱਚ ਮੇਥੀ ਪਾ ਦਿੱਤੀ ਹੈ ਜੀ।
ਇਹ ਪਾ ਲਿਆ ਆਪਾਂ ਪਨੀਰ। ਹੁਣ ਥੋੜਾ ਜਿਹਾ ਟਾਈਮ ਆਪਾਂ ਇਹਨੂੰ ਹੋਰ ਸੇਕ ਲਗਾਵਾਂਗੇ। ਬਿਲਕੁਲ ਸਿਮ ਤੇ ਕਰਿਆ ਹੋਇਆ ਗੈਸ ਆਪਣਾ, ਸਿਮ ਤੇ ਬਣ ਰਹੀ ਹੈ ਜੀ ਇਹ। ਮੈਂ ਇੱਥੇ ਧਰ ਕੇ ਇਹਨੂੰ ਸਿਮ ਤੇ ਕਰਕੇ ਧਾਰਾਂ ਚੋਣ ਚਲੀ ਗਈ ਸੀ, ਆਉਂਦਿਆਂ ਨੂੰ ਬਣ ਗਈ ਹੈ ਜੀ। ਜੇ ਆਪਾਂ ਤੇਜ਼ ਅੱਗ ਤੇ ਵੀ ਬਣਾਉਂਦੇ ਹਾਂ ਤਾਂ ਫਿਰ ਇਹਦੇ ਕੋਲੇ ਖੜਨਾ ਪੈਂਦਾ ਜੀ। ਸਿਮ ਦੇ ਉੱਤੇ ਹੌਲੀ ਹੌਲੀ ਬਣਦੀ ਹੈ, ਨਾਲੇ ਵਧੀਆ ਬਣਦੀ ਹੈ ਜੀ, ਟੇਸਟੀ ਬਣਦੀ ਹੈ, ਦੁੱਗਣਾ ਸਵਾਦ ਹੋ ਜਾਂਦਾ ਕਿਸੇ ਵੀ ਚੀਜ਼ ਦਾ ਜਦੋਂ ਆਪਾਂ ਮਿੱਠੀ ਅੱਗ ਤੇ ਬਣਾਉਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਪਨੀਰ ਪਾ ਦਿੱਤਾ, ਮੇਥੀ ਵੀ ਪਾ ਦਿੱਤੀ ਹੈ ਜੀ, ਗਰਮ ਮਸਾਲਾ ਆਪਾਂ ਪਹਿਲਾਂ ਪਾ ਦਿੱਤਾ ਸੀ। ਹੁਣ ਚਾਰ ਪੰਜ ਮਿੰਟ ਆਪਾਂ ਸੇਕ ਲਵਾ ਦਾਂਗੇ, ਫਿਰ ਗੈਸ ਬੰਦ ਕਰਾਂਗੇ ਜੀ। ਫਿਰ ਦਿਖਾਉਂਦੇ ਆਪਾਂ ਤੁਹਾਨੂੰ ਕਿਵੇਂ ਦੀ ਬਣੀ ਹੈ ਸਬਜ਼ੀ। ਇੱਥੇ ਬਣ ਗਈ ਜੀ ਪੂਰੀਆਂ ਦੀ ਸਲਾਹ ਆਪਣੀ। ਇਹ ਆਟਾ ਸਾਣ ਲਿਆ, ਇਹ ਨੂਣ ਪਾ ਲਾਂਗੇ। ਜ਼ਿਆਦਾਤਰ ਤਾਂ ਆਪਾਂ ਜੀ ਬਸ ਆਟਾ ਗੁੰਨ ਕੇ ਜਿਹੜਾ ਰੱਖਿਆ ਹੁੰਦਾ ਆਪਾਂ ਉਸੇ ਦੀਆਂ ਬਣਾ ਲੈਂਦੇ ਹੁੰਦੇ ਆ, ਪਰ ਅੱਜ ਆਪਾਂ ਥੋੜਾ ਜਿਹਾ ਪੂਰੀਆਂ ਲਈ ਆਟਾ ਗੁੰਨ ਲੈਂਦੇ ਆ। ਇਹ ਅਜਵਾਇਣ ਪਾ ਲਾਂਗੇ ਜੀ। ਅਜਵਾਇਣ ਤਲੀਆਂ ਹੋਈਆਂ ਚੀਜ਼ਾਂ ਦੇ ਵਿੱਚ ਜ਼ਰੂਰ ਪਾਉਣੀ ਚਾਹੀਦੀ ਹੈ, ਇਹਦੇ ਨਾਲ ਹਾਜ਼ਮਾ ਠੀਕ ਰਹਿੰਦਾ ਜੀ, ਢਿੱਡ ਨਹੀਂ ਦੁਖਦਾ। ਤੇ ਇੱਕ ਚੁਟਕੀ ਆਪਾਂ ਪਾ ਲਾਂਗੇ ਜੀ ਮਿੱਠੇ ਸੋਡੇ ਦੀ, ਬਿਲਕੁਲ ਥੋੜਾ ਜਿਹਾ ਪਾਵਾਂਗੇ, ਇੰਨਾ ਕੀ ਪਾਵਾਂਗੇ ਜੀ। ਇਹਨਾਂ ਨੂੰ ਮਿਕਸ ਕਰ ਲੈਂਦੇ ਆ ਤੇ ਮਿੱਠੇ ਸੋਡੇ ਨੂੰ ਐਕਟੀਵੇਟ ਕਰਨ ਲਈ ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਥੋੜਾ ਜਿਹਾ ਦਹੀਂ। ਇਹ ਲੈ ਲਈ ਜੀ ਚਾਰ ਚਮਚੇ ਦਹੀਂ ਦੇ ਆਪਾਂ। ਹੁਣ ਪਾਣੀ ਪਾ ਕੇ ਆਪਾਂ ਇਹਨੂੰ ਗੁੰਨ ਲਾਂਗੇ। ਪੰਦਰਾਂ ਤੋਂ ਵੀਹ ਮਿੰਟ ਤੱਕ ਰੈਸਟ ਲਈ ਰੱਖ ਦਾਂਗੇ ਜੀ ਆਟੇ ਨੂੰ ਆਪਾਂ, ਫਿਰ ਬਣਾਵਾਂਗੇ ਪੂਰੀਆਂ ਠਹਿਰ ਕੇ। ਪਹਿਲਾਂ ਦਹੀਂ ਨੂੰ ਮਿਕਸ ਕਰਕੇ ਆਪਾਂ ਵਿੱਚ ਇਹਦੇ ਫਿਰ ਜਿੰਨੀ ਕੁ ਜ਼ਰੂਰਤ ਹੋ ਪਾਣੀ ਪਾ ਕੇ ਗੁੰਨ ਲਾਂਗੇ ਜੀ ਇਹਨੂੰ ਆਪਾਂ। ਸੌਫਟ ਜਿਹਾ ਹੀ ਗੁੰਨਾਂਗੇ ਜੀ। ਹੁਣ ਪਾਣੀ ਪਾ ਲੈਂਦੇ ਆਪਾਂ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਸੀ ਉਹਨਾਂ ਕੁ ਪਾਣੀ ਪਾ ਕੇ ਆਪਾਂ ਇਹਨੂੰ ਗੁੰਨ ਲਿਆ ਜੀ। ਅੱਜ ਠੰਡੇ ਮੌਸਮ ਕਰਕੇ ਬਣਾ ਰਹੇ ਹਾਂ ਜੀ ਇਹ ਆਪਾਂ।
ਅੱਜ ਹੀ ਐ ਹੋਇਆ ਜੀ ਵੀ ਦੁਪਹਿਰ ਦਾ ਮੀਂਹ ਪੈਣ ਲੱਗਿਆ ਹੋਇਆ, ਪਈ ਜਾਂਦਾ ਤੇ ਹਵਾ ਚੱਲਦੀ ਹੈ, ਮੌਸਮ ਵਧੀਆ। ਨਹੀਂ ਤਾਂ ਥੋੜਾ ਜਿਹਾ ਚਿਰ ਚ ਮੀਂਹ ਪੈ ਕੇ ਦਸ ਪੰਦਰਾਂ ਮਿੰਟਾਂ ਦੇ ਵਿੱਚ ਜਦੀ ਗਰਮੀ ਹੋ ਜਾਂਦੀ ਸੀ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਆਉਂਦੇ ਨੇ ਜੀ, ਵੀਡੀਓ ਵਾਚ ਕਰਦੇ ਨੇ ਆਪਣੀ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ ਜੀ, ਤਾਂ ਕਿ ਆਪਣੀ YouTube family ਵੱਡੀ ਹੋ ਸਕੇ ਜੀ। ਇਹ ਆਟਾ ਗੁੰਨ ਕੇ ਆਪਾਂ ਰੱਖ ਦਈਏ ਸਾਈਡ ਤੇ, ਫਿਰ ਮੈਂ ਤੁਹਾਨੂੰ ਸਬਜ਼ੀ ਦਿਖਾਉਣੀ ਹੈ ਜੀ। ਅੱਜ ਬੱਦਲਵਾਈ ਕਰਕੇ ਆਪਾਂ ਥੋੜਾ ਜਿਹਾ ਟਾਈਮ ਨਾਲ ਹੀ ਕਰ ਲਈਏ ਜੀ ਕੰਮ, ਫਿਰ ਜ਼ਿਆਦਾ ਹਨੇਰਾ ਜਿਹਾ ਹੋ ਜਾਂਦਾ। ਲਓ ਜੀ, ਦਿਖਾਉਂਦੇ ਆਪਾਂ। ਦੇਖੋ ਜੀ ਕਿੰਨੀ ਵਧੀਆ ਬਣੀ ਹੈ। ਨਾਲੇ ਆਪਾਂ ਘਿਓ ਜ਼ਿਆਦਾ ਨਹੀਂ ਪਾਉਂਦੇ ਹੁੰਦੇ। ਇਹ ਮਸਾਲਾ ਚੰਗੀ ਤਰ੍ਹਾਂ ਭੁੰਨਣ ਨਾਲ ਜਿੰਨਾ ਵੀ ਆਪਾਂ ਘਿਓ ਪਾਉਂਦੇ ਆ, ਉਹ ਸਾਰਾ ਮਸਾਲੇ ਤੋਂ ਅਲੱਗ ਹੋ ਜਾਂਦਾ ਹੈ। ਲਓ ਜੀ, ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਗੈਸ ਕਰ ਦਿੰਦੇ ਆਪਾਂ ਬੰਦ। ਪੂਰੀਆਂ ਆਪਾਂ ਥੋੜਾ ਜਿਹਾ ਠਹਿਰ ਕੇ ਬਣਾਵਾਂਗੇ ਜੀ। ਇੱਥੇ ਮੈਂ ਲੱਗ ਲੱਗ ਗਈ ਸੀ ਜੀ ਪੂਰੀਆਂ ਬਣਾਉਣ। ਵੀਡੀਓ ਔਨ ਕਰਨੀ ਭੁੱਲ ਗਈ ਸੀ, ਫਟਾਫਟ ਲੱਗ ਗਈ ਸੀ ਜੀ ਬਣਾਉਣ। ਫਿਰ ਸੋਚਿਆ ਵੀ ਥੋੜੀ ਜਿਹੀ ਵੀਡੀਓ ਸ਼ੇਅਰ ਕਰ ਲਈਏ ਆਪਾਂ ਪੂਰੀਆਂ ਦੀ ਵੀ ਤੁਹਾਡੇ ਨਾਲ। ਲਓ ਜੀ, ਬਿਲਕੁਲ ਫੁੱਲ ਕੇ ਬਣ ਰਹੀਆਂ ਨੇ। ਕੋਈ ਹੋ ਜਾਂਦਾ ਜੀ ਜਿਹਦੇ ਵਿੱਚ ਗਲੀ ਨਿਕਲ ਜਾਂਦੀ ਹੈ, ਉਹ ਨਹੀਂ ਫੁੱਲਦੀ ਹੈਗੀ। ਆ ਜਾਓ ਜੀ ਤੁਸੀਂ ਵੀ ਗਰਮ ਗਰਮ ਜਿਹਨੇ ਖਾਣੀਆਂ ਨੇ ਛੋਲੇ ਪੂਰੀਆਂ। ਸਾਈਜ਼ ਆਪਾਂ ਮੀਡੀਅਮ ਜਿਹਾ ਹੀ ਬਣਾਇਆ ਜੀ, ਨਾ ਜ਼ਿਆਦਾ ਵੱਡੀਆਂ ਨਾ ਛੋਟੀਆਂ। ਜੇ ਵੀਡੀਓ ਵਧੀਆ ਲੱਗਦੀ ਹੈ ਜੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ। ਜਿਹੜੇ ਚੈਨਲ ਤੇ ਪਹਿਲੀ ਵਾਰੀ ਆਏ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਲਓ ਜੀ, ਕਿੰਨੀਆਂ ਵਧੀਆ ਬਣ ਰਹੀਆਂ ਨੇ ਪੂਰੀਆਂ ਆਪਣੀਆਂ। ਪੂਰੀਆਂ ਤਾਂ ਰੋਟੀ ਨਾਲ ਵੀ ਸੌਖੀਆਂ ਨੇ ਬਣਾਉਣੀਆਂ ਜੀ, ਫਟਾਫਟ ਬਣ ਜਾਂਦੀਆਂ ਨੇ।
ਇਹ ਬਣਾ ਰਹੀ ਹਾਂ ਜੀ ਮੈਂ ਸਰੋਂ ਦੇ ਤੇਲ 'ਚ। ਅੱਜ ਦੀ ਵੀਡੀਓ ਇਹੀ ਸੀ। ਜੇ ਵਧੀਆ ਲੱਗੀ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਜੀ ਵੀਡੀਓ ਨੂੰ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।